ਵੇਖੋ, ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਇਹਨਾਂ ਦੀ ਸਤਾਈ ਤੱਕ ਦੀ ਜਾਂ ਸਰਕਾਰ ਦੀ ਤੇ ਇਹਨਾਂ ਦੀ, ਹਰਜੋਤ ਬੈਂਸ ਨੇ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਤੁਸੀਂ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਅੜਚਣ ਨਾ ਪਾਓ। ਵੀਹ ਕਰੋੜ ਰੁਪਈਆ ਬਕਾਇਦਾ ਤੌਰ ਤੇ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਤੇ ਆਇਆ ਵਾ, ਇੱਥੇ ਗੇਟ ਨਾ ਬਣੇ, ਇੱਥੇ ਕੁਝ ਨਾ ਬਣੇ। ਜੇ ਕਿਤੇ ਹੁੰਦੀ ਸਾਡੀ ਸਰਕਾਰ ਆਪਣੀ ਅਕਾਲੀ ਦਲ ਦੀ, ਕਿਸੇ ਚੂਹ ਨਹੀਂ ਸੀ ਕਰਨਾ, ਜੋ ਮਰਜ਼ੀ ਬਣਾ ਦਿੰਦੇ। ਤੇ ਮੈਨੂੰ ਜਥੇਦਾਰ ਸੱਥੇ ਸ਼੍ਰੋਮਣੀ ਕਮੇਟੀ ਦੱਸੇ ਜਿਹੜਾ ਪਲਾਜ਼ਾ ਬਣਾਇਆ ਉਹ ਠੀਕ ਬਣਿਆ? ਸੁਖਬੀਰ ਸਿੰਘ ਬਾਦਲ ਖੁਦ ਮੰਨਦੇ ਆ ਵੀ ਇਹ ਠੀਕ ਨਹੀਂ ਬਣਿਆ। ਸ਼੍ਰੋਮਣੀ ਕਮੇਟੀ ਉਦੋਂ ਕਿਉਂ ਨਹੀਂ ਬੋਲੀ ਜੀ? ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਬਣੀ, ਉੱਥੇ ਕਿੰਨੀ ਕੁ ਅੜਚਣ ਪਾਈ ਸੀ, ਕਿੰਨੀਆਂ ਗੱਲਾਂ ਕੀਤੀਆਂ ਸੀ ਐਸਜੀਪੀਸੀ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਨੇ? ਸਿਰਫ ਸਰਕਾਰ ਦੂਜੀ ਹੈ, ਉਹਨਾਂ ਨੇ ਸਿਰਫ ਇਹ ਗੱਲ ਕਹੀ ਆ ਵੀ ਜੇ ਤੁਸੀਂ ਕੋਈ ਅਮੈਂਡਮੈਂਟ ਕਰਨੀ, ਅਸੀਂ ਤੁਹਾਨੂੰ ਭੇਜ ਚੁੱਕੇ ਹਾਂ, ਤੁਹਾਡੀ ਈਮੇਲ ਤੇ ਪਾ ਚੁੱਕੇ, ਦੱਸ ਦਿਓ ਵੀ ਇਹ ਅਮੈਂਡਮੈਂਟ ਕਰ ਦਿਓ ਤੇ ਵਿਕਾਸ ਕਾਰਜਾਂ ਤੁਸੀਂ ਰੁਕਾਵਟ ਨਾ ਪਾਓ। ਇਹਨਾਂ ਦੇ ਸਲਾਹਕਾਰ ਕੌਣ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ। ਜੇ ਕੋਈ ਗੇਟ ਬਣਨਾ ਤੇ ਉਹ ਇਹਨਾਂ ਦੀ ਆਪਣੀ ਪ੍ਰਾਪਰਟੀ 'ਚ ਬਣਨਾ, ਉਹ ਸਰਕਾਰ ਦੀ ਪ੍ਰਾਪਰਟੀ 'ਚ ਬਣਨਾ, ਸੰਗਤਾਂ ਦੇ ਹੈਲਪ ਵਾਸਤੇ ਬਣਨਾ। ਇਸ ਕਰਕੇ ਜਿਹੜੀ ਹੈਰੀਟੇਜ ਸਟਰੀਟ ਬਣ ਰਹੀ ਆ, ਵੇਖੋ ਜੀਟੀ ਰੋਡ ਤੋਂ ਲੈ ਕੇ ਤੇ ਦਰਬਾਰ ਸਾਹਿਬ ਤੱਕ ਜੇ ਪੱਥਰ ਲੱਗ ਕੇ ਤੇ ਪੂਰੀ ਸੜਕ ਬਣ ਜੂਗੀ ਸਾਫ ਸੁਥਰੀ, ਤੇ ਤੁਹਾਨੂੰ ਗੁਨਾਹ ਕੀ, ਤੁਹਾਨੂੰ ਕੀ ਤਕਲੀਫ ਉੱਚੇਗੀ? ਲੇਕਿਨ ਨਾ ਇਹ ਸਰਕਾਰ ਕਿਉਂ ਕਰੇਗੀ, ਸਾਡੀ ਸਰਕਾਰ ਉਹ ਅਸੀਂ ਕਰਾਂਗੇ। ਹੋਇਆ ਕੀ ਹੈ, ਉੱਨੀ ਸੌ ਸੱਤਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ। ਇਹਨਾਂ ਨੇ ਇੱਕ ਪ੍ਰਪੋਜ਼ਲ ਬਣਾਈ ਪੰਜਾਬ ਦੇ ਵਿਕਾਸ ਦੀ। ਇਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਬਣਾਉਣ ਦੀ ਗੱਲ ਕੀਤੀ ਵੀ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜਿਸ ਪਾਸੇ ਗਏ ਨੇ ਉਹ ਰਸਤਾ ਜਿਹੜਾ ਵਾ ਪੂਰਾ ਚੌੜਾ ਕਰਨਾ ਤੇ ਵਧੀਆ ਬਣਾਉਣਾ। ਜਦੋਂ ਇਹਨਾਂ ਦੀ ਸਰਕਾਰ ਚਲੀ ਗਈ, ਸਰਕਾਰ ਤੋੜ ਦਿੱਤੀ ਗਈ ਤੇ ਗਿਆਨੀ ਜੈਲ ਸਿੰਘ ਦੀ ਸਰਕਾਰ ਆ ਗਈ। ਗਿਆਨੀ ਜੈਲ ਸਿੰਘ ਕੋਲੇ ਕੁਝ ਅਧਿਕਾਰੀ ਜਾਂਦੇ ਆ ਤਾਂ ਉਹ ਮਿਲਣ ਤੋਂ ਇਨਕਾਰ ਕਰ ਦਿੰਦਾ ਵੀ ਤੁਸੀਂ ਅਕਾਲੀ ਹੋ, ਮੈਂ ਤੁਹਾਨੂੰ ਮਿਲਣਾ ਨਹੀਂ। ਤਰਲੋਚਨ ਸਿੰਘ ਸ਼ਾਇਦ ਉਹਨਾਂ ਵੱਲੋਂ ਡੀਪੀਆਰ ਹੁੰਦੇ ਸੀਗੇ ਇੱਥੇ, ਤੇ ਉਹਨਾਂ ਨੇ ਕਿਸੇ ਤਰੀਕੇ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਕਿਹਾ ਵੀ ਤੁਹਾਨੂੰ ਅਸੀਂ ਬਣੀ ਹੋਈ ਖੀਰ ਦੇਣ ਵਾਸਤੇ ਆਏ ਆ, ਤੁਸੀਂ ਵਰਤਾਉਣੀ ਆ ਸਿਰਫ। ਪ੍ਰਪੋਜ਼ਲ ਅਕਾਲੀਆਂ ਦੀ, ਪ੍ਰਪੋਜ਼ਲ ਅਕਾਲੀਆਂ ਦੀ ਇੰਪਲੀਮੈਂਟ ਜਿਹੜੀ ਸਰਕਾਰ ਨੇ ਕਰਕੇ, ਕਾਂਗਰਸ ਸਰਕਾਰ ਨੇ ਖਾਤੇ ਆਪਣੇ ਪਾ ਲਈ ਵੀ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਸੀ ਉਹ ਕਾਂਗਰਸ ਸਰਕਾਰ ਗਿਆਨੀ ਜੈਲ ਸਿੰਘ ਦੀ ਸਰਕਾਰ ਨੇ ਬਣਾਇਆ ਸੀ, ਪ੍ਰਪੋਜ਼ਲ ਅਕਾਲੀਆਂ ਦੀ ਸੀ। ਇਸੇ ਤਰ੍ਹਾਂ ਹੀ ਇਹ ਮਹਿਸੂਸ ਕਰਦੇ ਆ ਵੀ ਜਿਹੜੀ ਸਾਡੀ ਸਰਕਾਰ ਤੇ ਹੋਣਾ ਚਾਹੀਦਾ ਵਾ, ਹੋਰ ਕਿਸੇ ਸਰਕਾਰ 'ਚ ਨਹੀਂ ਹੋਣਾ ਚਾਹੀਦਾ। ਇੰਨੀ ਕਿ ਇਹਨਾਂ ਨੂੰ ਤਕਲੀਫ, ਹੋਰ ਕੋਈ ਤਕਲੀਫ ਨਹੀਂ ਹੈਗੀ। ਇੱਥੇ ਹੀ ਹਰਜੋਤ ਸਿੰਘ ਬੈਂਸ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਤੁਹਾਡੀ ਸਰਕਾਰ ਪਤਾ ਨਹੀਂ ਆਉਣੀ ਕਿ ਨਹੀਂ ਆਉਣੀ ਜੀ, ਕਦੋਂ ਆਉਣੀ ਹੈ। ਜੇ ਵੀਹ ਕਰੋੜ ਰੁਪਈਆ ਇਹਦੇ ਵਿਕਾਸ ਵਾਸਤੇ ਆਇਆ, ਹੈਰੀਟੇਜ ਸਟਰੀਟ ਬਣ ਰਹੀ ਆ, ਤੇ ਫਿਰ ਤੁਸੀਂ ਤੁਹਾਡੇ ਜੇ ਤੁਸੀਂ ਤਬਦੀਲੀ ਕੁਝ ਕਰਨੀ ਕਰ ਲਓ, ਕੰਮ ਨਾ ਰੋਕੋ ਤੁਸੀਂ। ਤੇ ਇਹ ਗੱਲ ਤੇ ਮੈਂ ਵੀ ਕਹੂੰਗਾ ਇਹਨਾਂ ਨੂੰ ਵੀ ਜੇ ਕਿਤੇ ਕੋਈ ਤੁਸੀਂ ਤਬਦੀਲੀ ਕਰਨੀ ਕਰ ਲਓ, ਗੇਟ ਕੋਈ ਗਾਂਹ ਪਿਛਾਂਹ ਕਰਨਾ ਕਰ ਲਓ, ਨਹੀਂ ਬਣਨਾ ਨਾ ਬਣਨਾ, ਬਾਕੀ ਦੇ ਕੰਮ ਹੈਰੀਟੇਜ ਸਟਰੀਟ ਦਾ ਚੱਲਦੇ ਹੋ ਨਾ ਤੁਸੀਂ। ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਐਡਵਾਈਜ਼ਰ ਕਿਹੜੇ ਸਾਨੂੰ ਨਹੀਂ ਪਤਾ, ਜਦੋਂ ਸਰਕਾਰ ਸਹਿਯੋਗ ਕਰਨ ਲਈ ਤਿਆਰ ਆ, ਤੁਸੀਂ ਦੱਸੋ ਅਸੀਂ ਜਿੱਥੇ ਕੋ ਆ ਜਾਂਦੇ ਹਾਂ, ਜਿੱਦਾਂ ਕੋ ਕਰ ਲੈਂਦੇ ਹਾਂ, ਜਿਹੜੀ ਅਮੈਂਡਮੈਂਟ ਕੋ ਅਸੀਂ ਉਹ ਵੀ ਕਰ ਲਾਂਗੇ ਅਸੀਂ, ਤੇ ਫਿਰ ਬਾਕੀ ਕੀ ਰਹਿ ਗਿਆ? ਫਿਰ ਤੇ ਬੱਚਿਆਂ ਵਾਲੀ ਜਿੱਦ ਮੈਂ ਨਾ ਮੰਨੋ। ਇਸ ਕਰਕੇ ਉਹਨਾਂ ਕਿਹਾ ਜੀ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵਾਂ ਤੁਸੀਂ ਜਿਹੜੀ ਆ ਇਹ ਅੜਚਣ ਨਾ ਪਾਓ, ਰੁਕਾਵਟ ਨਾ ਪਾਓ ਕਿਸੇ ਪ੍ਰਕਾਰ ਦੀ, ਤੇ ਇਹ ਕੰਮ ਹੋ ਲੈਣ ਦਿਓ। ਜੇ ਤੁਹਾਡੇ ਮੁਤਾਬਕ ਕਿਤੇ ਗੱਲਬਾਤ ਨਹੀਂ ਚੱਲਦੀ ਤੁਸੀਂ ਦੱਸੋ, ਅਸੀਂ ਤਬਦੀਲੀ ਕਰ ਦਿੰਦੇ।